ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਸੱਚੀ ਘਟਨਾ। ardas ਕਰਨ ਵੇਲੇ ਆਹ ਪੰਜ ਸ਼ਬਦ ਬੋਲਣ ਦੇ ਨਾਲ ardas ਛੇਤੀ ਪ੍ਰਵਾਨ ਹੁੰਦੀ ਹੈ। ਉਹ ਕਿਹੜੇ ਪੰਜ ਸ਼ਬਦ ਨੇ ਉਹ ਵੀ ਸ਼ੇਅਰ ਕਰੂੰਗੀ, ਨਾਲ ਹੀ ਸੱਚੀ ਘਟਨਾ ਵੀ ਸ਼ੇਅਰ ਕਰੂੰਗੀ ਤੇ ਨਾਲ ਹੀ ਮੈਂ ਖੁਦ ardas ਕਰਨ ਵੇਲੇ ਕਿਹੜੇ ਕਿਸ ਤਰੀਕੇ ਨਾਲ ਮਤਲਬ ardas ਕਰਦੀ ਹਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੇ ਉਹ ਪੰਜ ਸ਼ਬਦ ਹੈ ਜੀ, ਉਦੋਂ ਪਹਿਲਾਂ ਮੈਂ ਇੱਕ ਸੱਚੀ ਘਟਨਾ ਤੁਹਾਡੇ ਨਾਲ ਸ਼ੇਅਰ ਕਰੂੰਗੀ। ਬਹੁਤ ਛੋਟੀ ਜਿਹੀ ਹੈ, ਪਰ ਇਹ ਸ਼ੇਅਰ ਕਰਨ ਦਾ ਕਾਰਨ ਇਹ ਆ ਵੀ ਬਹੁਤ ਸਾਰੇ ਕਮੈਂਟ ਇੱਦਾਂ ਦੇ ਆਉਂਦੇ ਆ ਹਨਾ। ਕਈ ਵਾਰੀ ਨਾ ਜਦੋਂ ਬੰਦੇ ਦੀ ardas ਪੂਰੀ ਨਹੀਂ ਹੁੰਦੀ ਉਹਦਾ ਮਨ ਟੁੱਟ ਜਾਂਦਾ, ਤਾਂ ਉਹ ਕਹਿੰਦਾ ਵੀ ਨਹੀਂ, gurbani ਜਪਣ ਨਾਲ ਕੁਝ ਨਹੀਂ ਹੁੰਦਾ ਜਾਂ ਨਹੀਂ ਪਰਮਾਤਮਾ ਨਹੀਂ ਸੁਣਦੇ ਹਨਾ, ਕੁਛ ਇੱਦਾਂ ਦੀ ਸੋਚ ਬਣ ਜਾਂਦੀ ਹੈ, ਨੈਗੇਟਿਵ ਸੋਚ ਬਣ ਜਾਂਦੀ ਆ। ਤੇ ਕਈ ਵਾਰੀ ਕੁਝ ਕਮੈਂਟ ਹੁੰਦੇ ਆ ਵੀ ਅਸੀਂ ardas ਤਾਂ ਕਰਦੇ ਆ, ਅਸੀਂ ਪਾਠ ਵੀ ਕਰ ਰਹੇ ਹਾਂ, ਪਰ ਸਾਡੀ ਜਿਹੜੀ ardas ਆ ਪ੍ਰਵਾਨ ਨਹੀਂ ਹੋ ਰਹੀ। ਦੇਖੋ, ਜੇ ਆਪਾਂ ਸੋਚਦੇ ਆ ਨਾ ਵੀ ਆਪਾਂ ardas ਕਰਦੇ ਹਾਂ ਪਰ ਉਹ ਪ੍ਰਵਾਨ ਨਹੀਂ ਹੋ ਰਹੀ, ਕਈ ਵਾਰੀ ਨਾ ਉਸ ਚੀਜ਼ ਦਾ ਉਹ ਸਹੀ ਸਮਾਂ ਨਹੀਂ ਹੁੰਦਾ, ਜਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਸਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਦੁੱਖ ਆਉਣਾ ਹੁੰਦਾ, ਪਰ ਜਦੋਂ ਆਪਾਂ ਬਾਣੀ ਜਪ ਰਹੇ ਹੁੰਦੇ ਹਾਂ, ardas ਕਰਦੇ ਹਾਂ, ਫਿਰ ਉਹ ਜਿਹੜਾ ਬਹੁਤ ਵੱਡਾ ਦੁੱਖ ਹੁੰਦਾ ਬਹੁਤ ਛੋਟੇ ਦੁੱਖ ਦੇ ਵਿੱਚ ਬਦਲ ਜਾਂਦਾ, ਪਰ ਫਿਰ ਉਹਦਾ ਵੀ ਕੁਝ ਟਾਈਮ ਹੁੰਦਾ। ਫਿਰ ਉਹਨੇ ਕਈ ਵਾਰੀ ਵੱਡਾ ਦੁੱਖ ਪਰਮਾਤਮਾ ਛੋਟੇ ਟਾਈਮ ਦੇ ਵਿੱਚ ਕੱਟ ਦਿੰਦੇ ਆ। ਸੋ ਵਿਸ਼ਵਾਸ ਰੱਖਿਆ ਕਰੋ, ਹਿੰਮਤ ਨਹੀਂ ਹਾਰਿਆ ਕਰੋ ਵੀ ਹਾਂ ਪਰਮਾਤਮਾ ਨਹੀਂ ਸੁਣਦੇ। ਗੁਰੂ ਸਾਹਿਬ ਸਭ ਦੀ ਸੁਣਦੇ ਆ, ਕੋਈ ਇਹੋ ਜਿਹਾ ਇਨਸਾਨ ਨਹੀਂ ਜਿਹਦੀ ਪਰਮਾਤਮਾ ਨਹੀਂ ਸੁਣਦੇ ਆ। ਸੋ ਹੁਣ ਮੈਂ ਤੁਹਾਡੇ ਨਾਲ ਸੱਚੀ ਘਟਨਾ ਸ਼ੇਅਰ ਕਰਦੀ ਹਾਂ। ਦਰਬਾਰ ਸਾਹਿਬ ਦੇ ਵਿੱਚ ਨਾ ਤਿੰਨ ਸਕੇ ਭਰਾ ਰਾਗੀ ਸੀਗੇ, ਕੀਰਤਨ ਕਰਦੇ ਸੀਗੇ। ਤਾਂ ਉਹ ਉੱਥੇ ਹੀ ਕੁਆਟਰ ਮਿਲੇ ਹੁੰਦੇ, ਆਪਾਂ ਨੂੰ ਪਤਾ ਵੀ ਸ਼੍ਰੋਮਣੀ ਜਿਹੜੀ ਪ੍ਰਬੰਧਕ ਕਮੇਟੀ ਆ ਕੁਆਟਰ ਦਿੰਦੀ ਆ, ਜਿਹੜੇ ਉੱਥੇ ਸੇਵਾ ਨਿਭਾਉਂਦੇ ਆ ਉਹਨਾਂ ਵਾਸਤੇ ਉੱਥੇ ਹੀ ਰਹਿੰਦੇ ਆ। ਤਾਂ ਉਹ ਉੱਥੇ ਹੀ ਕੁਆਟਰਾਂ ਦੇ ਵਿੱਚ ਰਹਿੰਦੇ ਸੀ ਤਿੰਨੋਂ ਭਾਈ, ਤੇ ਉਹਨਾਂ ਕਾਫੀ ਸਾਲ ਹੋ ਗਏ ਉਹਨਾਂ ਨੂੰ ਸੇਵਾ ਨਿਭਾਉਂਦਿਆਂ। ਚਲੋ ਉਹਨਾਂ ਦਾ ਰੋਟੀ ਪਾਣੀ ਵਧੀਆ ਚੱਲਦਾ ਸੀ, ਬੱਚਿਆਂ ਦੀ ਪੜ੍ਹਾਈ ਵੀ ਵਧੀਆ ਚੱਲ ਰਹੀ ਸੀ। ਜਿਹੜਾ ਹੋਰ ਉਹ ਪ੍ਰੋਗਰਾਮ ਲਾਉਂਦੇ ਸੀਗੇ ਉਹ ਵੀ ਮਤਲਬ ਕਿ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਜਾਂ ਹੋਰ ਕਾਫੀ ਕੰਮਾਂ ਦੇ ਵਿੱਚ ਨਿਕਲ ਜਾਂਦਾ ਸੀ।
ਹੁਣ ਉਹਨਾਂ ਦੇ ਮੂਹਰੇ ਕਾਫੀ ਸਾਲ ਹੋਣ ਤੋਂ ਬਾਅਦ ਉਹਨਾਂ ਨੂੰ ਚਿੰਤਾ ਹੋਣੀ ਸ਼ੁਰੂ ਹੋ ਗਈ। ਕਿਸ ਗੱਲ ਦੀ? ਕਿਉਂਕਿ ਉਹਨਾਂ ਦਾ ਆਪਦਾ ਘਰ ਹੈ ਨਹੀਂ ਸੀਗਾ, ਤਾਂ ਉਹਨਾਂ ਨੂੰ ਚਿੰਤਾ ਇਹ ਹੋ ਰਹੀ ਸੀ ਬੱਚੇ ਵੱਡੇ ਹੋ ਰਹੇ ਨੇ, ਕੱਲ੍ਹ ਨੂੰ ਉਹਨਾਂ ਦਾ ਰਿਸ਼ਤਾ ਹੋਣਾ ਤਾਂ ਆਪਣਾ ਘਰ ਹੋਣਾ ਬਹੁਤ ਜ਼ਰੂਰੀ ਆ। ਕਿਉਂਕਿ ਜਦੋਂ ਆਪਾਂ ਵੀ ਰਿਸ਼ਤਾ ਆਪਣੇ ਬੱਚਿਆਂ ਲਈ ਦੇਖਣ ਜਾਂਦੇ ਹਾਂ, ਆਪਾਂ ਸਭ ਤੋਂ ਪਹਿਲਾਂ ਘਰ-ਬਾਰ ਦੇਖਦੇ ਹਾਂ ਵੀ ਆਪਣਾ ਘਰ-ਬਾਰ ਹੈਗਾ, ਘੱਟ ਤੋਂ ਘੱਟ ਆਪਣਾ ਘਰ-ਬਾਰ ਤਾਂ ਆਪਾਂ ਦੇਖਦੇ ਹੀ ਹਾਂ ਹਨਾ, ਕਿਉਂਕਿ ਇੱਕ ਛੱਤ ਹੋਣੀ ਬਹੁਤ ਜ਼ਰੂਰੀ ਆ। ਸੋ ਉਹਨਾਂ ਨੂੰ ਬਹੁਤ ਚਿੰਤਾ ਸੀ ਵੀ ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਰਿਸ਼ਤਾ ਵੀ ਕਿਵੇਂ ਹੋਵੇਗਾ, ਕਿਉਂਕਿ ਸਾਡੇ ਕੋਲ ਤਾਂ ਆਪਣਾ ਘਰ ਵੀ ਨਹੀਂ। ਚਲੋ ਸੇਵਾ ਨਿਭਾਉਂਦੇ ਗਏ ਹਨਾ, ਉਹ ਅੰਦਰ ਨਿਰਾਸ਼ਾ ਜ਼ਰੂਰ ਸੀਗੀ, ਚਿੰਤਾ ਸੀਗੀ, ਤੇ ਪਰਮਾਤਮਾ ਸਾਡੇ ਦਿਲਾਂ ਦੀਆਂ ਜਾਣਦੇ ਨੇ, ਉਹ ਹਮੇਸ਼ਾ ਸਾਡੇ ਅੰਦਰ ਦੀ ਗੱਲ ਨੂੰ ਸਮਝ ਲੈਂਦੇ ਨੇ। ਪਰ ਫਿਰ ਵੀ ਸਾਨੂੰ ardas ਕਰਨੀ ਜ਼ਰੂਰੀ ਹੈ। ਇਹ ਨਹੀਂ ਹੈ ਵੀ ਜੇ ਹੁਣ ਕਈ ਲੋਕ ਕਹਿ ਦਿੰਦੇ ਨੇ, ਕਈ ਵਾਰੀ ਕਮੈਂਟ ਆਉਂਦੇ ਨੇ ਵੀ ਗੁਰੂ ਸਾਹਿਬ ਅੱਗੇ ਕੁਝ ਬੋਲਣ ਦੀ ਜ਼ਰੂਰਤ ਨਹੀਂ। ਹਾਂਜੀ, ਉਹ ਦਿਲ ਦੀ ਸਭ ਗੱਲ ਸਮਝਦੇ ਨੇ, ਗੁਰੂ ਸਾਹਿਬ ਸਾਡੇ ਦਿਲਾਂ ਦੀਆਂ ਜਾਣਦੇ ਨੇ, ਪਰ ਫਿਰ ਵੀ ਮਹਾਰਾਜ ਇਸ ਉਮੀਦ ਤੇ ਰੱਖਦੇ ਨੇ ਆਪਾਂ ਨੂੰ ਵੀ ਆਪਾਂ ardas ਕਰੀਏ। ਗੁਰੂ ਸਾਹਿਬ ਇਸ ਗੱਲ ਦਾ ਇੰਤਜ਼ਾਰ ਕਰਦੇ ਨੇ ਵੀ ਆਪਾਂ ਬੋਲ ਕੇ ਉਹਨਾਂ ਤੋਂ ਉਹ ਚੀਜ਼ ਮੰਗੀਏ। ardas ਕਰਨੀ ਇਸੇ ਲਈ ਜ਼ਰੂਰੀ ਆ। ਸੋ ਜਦੋਂ ਉਹ ਰੋਜ਼ ਉੱਥੇ ਸੇਵਾ ਨਿਭਾਉਂਦੇ, ਉਹਨਾਂ ਨੂੰ ਚਿੰਤਾ ਸੀ, ਚਲੋ ਸੇਵਾ ਨਿਭਾ ਕੇ ਚਲੇ ਜਾਂਦੇ ਸੀ। ਇੱਕ ਦਿਨ ਨਾ ਉੱਥੇ ਕੋਈ ਰੱਬ ਦੀ ਰੂਹ ਬੈਠੀ ਸੀਗੀ, ਤਾਂ ਉਹਨਾਂ ਨੇ ਨਾ ਮਤਲਬ ਕਿ ਉਹਨਾਂ ਨੂੰ ਉੱਠ ਕੇ ਜਾ ਕੇ ਪੁੱਛਿਆ ਇੱਕ ਦਿਨ, ਕਹਿੰਦੇ ਵੀ ਤੁਸੀਂ ਕੀਰਤਨ ਬਹੁਤ ਸੋਹਣਾ ਕਰਦੇ ਹੋ, ਰੂਹ ਨੂੰ ਬੜਾ ਸਕੂਨ ਮਿਲਦਾ, ਪਰ ਕੀ ਗੱਲ ਹੈ ਵੀ ਤੁਸੀਂ ਚਿੰਤਾ ਵਿੱਚੋਂ? ਪਰ ਉਹ ਉੱਤੋਂ ਹਮੇਸ਼ਾ ਮੁਸਕਰਾ ਕੇ ਰਹਿੰਦੇ ਸੀ। ਤਾਂ ਉਹ ਕਹਿੰਦੇ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਸਾਨੂੰ ਤਾਂ ਕੋਈ ਚਿੰਤਾ ਨਹੀਂ। ਤਾਂ ਫਿਰ ਉਹਨਾਂ ਨੇ ਕਿਹਾ, ਕਹਿੰਦੇ ਮੈਂ ਉੱਪਰਲੀ ਮੁਸਕਰਾਹਟ ਦੀ ਗੱਲ ਨਹੀਂ ਕਰ ਰਿਹਾ, ਮੈਂ ਜਿਹੜੀ ਤੁਹਾਡੀ ਅੰਦਰ ਚਿੰਤਾ ਉਹਦੀ ਗੱਲ ਕਰ ਰਿਹਾ। ਕਈ ਵਾਰੀ ਨਾ ਕਈ ਇਨਸਾਨਾਂ ਨੂੰ ਸਮਝ ਲਓ ਪਰਮਾਤਮਾ ਵੱਲੋਂ ਹੀ ਕਿਰਪਾ ਹੁੰਦੀ ਹੈ ਕਿ ਉਹ ਬੰਦੇ ਦੇ ਸ਼ਕਲ ਦੇਖ ਕੇ ਜਾਂ ਉਹਨਾਂ ਦੇ ਹਾਵ ਭਾਵ ਤੋਂ ਸਮਝ ਜਾਂਦੇ ਕਿ ਬੰਦਾ ਤਕਲੀਫ ਦੇ ਵਿੱਚ ਆ। ਤਾਂ ਉਹਨਾਂ ਨੇ ਕਿਹਾ, ਜਦੋਂ ਫਿਰ ਜਦੋਂ ਕੋਈ ਪੁੱਛ ਉਹਨਾਂ ਨੇ ਪੁੱਛਿਆ ਮਤਲਬ ਕਿ ਬੜੇ ਪਿਆਰ ਨਾਲ, ਤਾਂ ਉਹ ਭਾਵੁਕ ਹੋ ਕੇ ਉਹਨਾਂ ਨੇ ਆਪਣੀ ਸਾਰੀ ਗੱਲ ਦੱਸੀ ਵੀ ਇੱਦਾਂ ਕਰਕੇ ਵੀ ਸਾਡਾ ਆਪਣਾ ਘਰ-ਬਾਰ ਨਹੀਂ, ਉਹਦਾ ਕਰਕੇ ਥੋੜ੍ਹੀ ਚਿੰਤਾ। ਤੇ ਉਹ ਕਹਿੰਦੇ ਨਾ, ਕਹਿੰਦੇ ਵੀ ਤੁਸੀਂ ਕੀਰਤਨ ਕਰਦੇ ਹੋ ਤੇ ਤੁਸੀਂ ਨਾ ਗੁਰੂ ਸਾਹਿਬ ਅੱਗੇ ardas ਕਰਕੇ ਉਹਨਾਂ ਅੱਗੇ ਸਾਰੀ ਗੱਲ ਰੱਖਿਓ, ਜਿਵੇਂ ਤੁਸੀਂ ਮੇਰੇ ਨਾਲ ਸਾਂਝੀ ਕੀਤੀ ਆ, ਇਸੇ ਤਰੀਕੇ ਨਾਲ ਗੁਰੂ ਨਾਲ ਸਾਂਝੀ ਕਰਿਓ। ਤੇ ਇੱਕ ਗੱਲ ਉਹਨਾਂ ਨੇ ਹੋਰ ਕਹੀ, ਕਹਿੰਦੇ ਜਦੋਂ ਤੁਸੀਂ ਕੀਰਤਨ ਕਰਦੇ ਹੋ ਨਾ, ਤੁਸੀਂ ਸੰਗਤ ਵੱਲ ਨਾ ਦੇਖਿਓ, ਠੀਕ ਹੈ। ਕਈ ਵਾਰੀ ਕੀ ਹੁੰਦਾ ਨਾ, ਜਦੋਂ ਆਪਾਂ ਉਹਨਾਂ ਨੇ ਇਹ ਗੱਲ ਉਹਨਾਂ ਨੂੰ ਸਮਝਾਈ, ਕਹਿੰਦੇ ਕਈ ਵਾਰੀ ਇਹ ਹੁੰਦਾ ਜਦੋਂ ਆਪਾਂ ਕੀਰਤਨ ਕਰਕੇ ਉੱਠਦੇ ਹਾਂ, ਆਪਾਂ ਇਹ ਦੇਖਦੇ ਹਾਂ ਵੀ ਕਿੰਨੇ ਕੁ ਲੋਕ ਉੱਠਣਗੇ ਜਿਹੜਾ ਸਾਨੂੰ ਸ਼ਾਬਾਸ਼ੀ ਦੇਣਗੇ ਵੀ ਬਹੁਤ ਵਧੀਆ ਕੀਰਤਨ ਕੀਤਾ। ਤਾਂ ਉਹਨਾਂ ਨੇ ਇੱਕ ਗੱਲ ਸਮਝਾਈ, ਕਹਿੰਦੇ ਆਪਾਂ ਨੂੰ ਸ਼ਾਬਾਸ਼ੀ ਨਾ ਸੰਗਤ ਤੋਂ ਤਾਂ ਚਲੋ ਚਾਹੀਦੀ ਹੈ, ਪਰ ਸਭ ਤੋਂ ਵੱਡੀ ਜਿਹੜੀ ਸ਼ਾਬਾਸ਼ੀ ਚਾਹੀਦੀ ਹੈ ਉਹ ਗੁਰੂ ਤੋਂ ਚਾਹੀਦੀ ਹੈ, ਜਿਹੜੀ ਖੁਸ਼ੀ ਚਾਹੀਦੀ ਹੈ ਗੁਰੂ ਤੋਂ ਚਾਹੀਦੀ ਹੈ ਮੇਨ, ਹਨਾ। ਤੇ ਸੰਗਤ ਤਾਂ ਨਿਹਾਲ ਹੋ ਗਈ ਤੁਹਾਡਾ ਕੀਰਤਨ ਸੁਣ ਕੇ, ਪਰ ਆਪਾਂ ਜਿਹੜੀ ਕਹਿੰਦੇ ਹੁੰਦੇ ardas ਕਰਨੀ ਹੈ ਉਹ ਗੁਰੂ ਅੱਗੇ ਕਰਨੀ ਹੈ। ਗੁਰੂ ਹੀ ਸਾਡੀ ਤੋਂ ਜਦੋਂ ਆਪਾਂ ਦੱਸਾਂਗੇ, ਉਹਨਾਂ ਨਾਲ ਦੁੱਖ ਸਾਂਝਾ ਕਰਾਂਗੇ, ਉਹ ਸੁਣਨਗੇ। ਤਾਂ ਉਹਨਾਂ ਨੇ ਕੀ ਕੀਤਾ, ਅਗਲੇ ਦਿਨ ਆਏ ਤਾਂ ਉਹਨਾਂ ਨੇ ਸਾਰੀ ਮਤਲਬ ਕਿ ਜਦੋਂ ਕੀਰਤਨ ਕੀਤਾ, ਕੀਰਤਨ ਕਰਨ ਤੋਂ ਬਾਅਦ ਉਹਨਾਂ ਨੇ ਉਹੀ ardas ਹੱਥ ਜੋੜ ਕੇ ਗੁਰੂ ਅੱਗੇ ਕਰੀ।
ਤੁਸੀਂ ਯਕੀਨ ਨਹੀਂ ਕਰਨਾ, ਜਦੋਂ ਉਹ ardas ਕਰਨ ਤੋਂ ਬਾਅਦ ਦਰਬਾਰ ਸਾਹਿਬ ਤੋਂ ਬਾਹਰ ਆਏ, ਜਦੋਂ ਉਹ ਨਿਸ਼ਾਨ ਸਾਹਿਬ ਦੇ ਕੋਲ ਪਹੁੰਚੇ ਨਾ, ਤਾਂ ਸਾਰੀ ਸੰਗਤ ਤਾਂ ਵੈਸੇ ਜਾ ਚੁੱਕੀ ਸੀ ਕਿਉਂਕਿ ਕਾਫੀ ਟਾਈਮ ਖੜ੍ਹ ਕੇ ਉਹਨਾਂ ਨੇ ardas ਕੀਤੀ। ਤਾਂ ਉਹ ਕਹਿੰਦੇ ਵੀ ਉਹ ਤੋਂ ਬਾਅਦ ਨਾ ਜਦੋਂ ਉਹ ਨਿਸ਼ਾਨ ਸਾਹਿਬ ਦੇ ਕੋਲ ਆਏ ਤਾਂ ਉੱਥੇ ਇੱਕ ਗੁਰਸਿੱਖ ਖੜ੍ਹਾ ਸੀ। ਤਾਂ ਉਹਨਾਂ ਨੇ ਉਹਨਾਂ ਨੂੰ ਕਿਹਾ, ਕਹਿੰਦੇ ਤੁਸੀਂ ਕੀਰਤਨ ਬਹੁਤ ਸੋਹਣਾ ਕਰਦੇ ਹੋ ਤੇ ਕਹਿੰਦੇ ਕਦੇ ਬਾਹਰ ਗਏ ਹੋ? ਤੇ ਉਹਨਾਂ ਨੇ ਕਿਹਾ ਨਹੀਂ ਜੀ, ਕਹਿੰਦੇ ਅਸੀਂ ਬਾਹਰ ਤਾਂ ਕਦੇ ਨਹੀਂ ਗਏ। ਕਹਿੰਦੇ ਠੀਕ ਆ, ਫਿਰ ਤੁਸੀਂ ਆਪਣਾ ਨੰਬਰ ਦਿਓ ਮੈਨੂੰ। ਨੰਬਰ ਦਿੱਤਾ ਉਹਨਾਂ ਨੇ, ਨੰਬਰ ਲੈ ਕੇ ਚਲੇ ਗਏ। ਉਹਨਾਂ ਨੇ ਫੋਨ ਕੀਤਾ, ਉਹਨਾਂ ਦੇ ਘਰ ਵੀ ਪਹੁੰਚ ਗਏ ਇੱਕ ਦਿਨ ਬਾਅਦ ਹੀ, ਤੇ ਉਹਨਾਂ ਦੇ ਸਾਰੇ ਡਾਕੂਮੈਂਟ ਲੈ ਕੇ ਵੀ ਅਸੀਂ ਸਾਰਾ ਤੁਹਾਡਾ ਤਿਆਰੀ ਕਰਾਉਂਦੇ ਹਾਂ ਤੇ ਵੀ ਤੁਹਾਡਾ ਆਪਾਂ ਬਾਹਰ ਪ੍ਰੋਗਰਾਮ ਕਰਾਵਾਂਗੇ, ਵੀ ਤੁਹਾਡਾ ਕੀਰਤਨ ਬਹੁਤ ਸੋਹਣਾ, ਬਹੁਤ ਸਕੂਨ ਮਿਲਦਾ, ਤੁਸੀਂ ਵਿਸ਼ਵਾਸ ਨਹੀਂ ਕਰਨਾ। ਤੇ ਤੁਸੀਂ ਦੇਖੋ ਵੀ ਇੱਕ ਵਾਰੀ ardas ਕਰਨ ਤੇ ਹੀ ਗੁਰੂ ਸਾਹਿਬ ਜੀ ਨੇ ਇੰਨੀ ਵੱਡੀ ਕਿਰਪਾ ਕਰ ਦਿੱਤੀ, ਉਹਨਾਂ ਦੀਆਂ ਸਾਰੀਆਂ ਚਿੰਤਾਵਾਂ ਮੁਕਾ ਦਿੱਤੀਆਂ। ਹੁਣ ਇੱਥੇ ਇੱਕ ਗੱਲ ਸਮਝਣ ਵਾਲੀ ਹੈ ਵੀ ਗੁਰੂ ਸਾਹਿਬ ਸਾਡੇ ਦਿਲ ਦੀ ਜਾਣਦੇ ਤਾਂ ਹੈ, ਪਰ ਫਿਰ ਵੀ ਗੁਰੂ ਸਾਹਿਬ ਇਹ ਚਾਹੁੰਦੇ ਨੇ ਵੀ ਆਪਣੇ ਮੁਖ ਤੋਂ ਬੋਲ ਕੇ ਮੈਥੋਂ ਮੰਗੇ। ਇਸੇ ਲਈ ਤਾਂ ardas ਬਣਾਈ ਹੈ। ardas ਜਦੋਂ ਆਪਾਂ ਕਰਦੇ ਹਾਂ, ਆਪਾਂ ਨੀਵੇਂ ਹੋ ਕੇ ਕਰਦੇ ਹਾਂ, ਆਪਾਂ ਨਿਮਰਤਾ ਦੇ ਵਿੱਚ ਕਰਦੇ ਹਾਂ, ਤਾਂ ਪਰਮਾਤਮਾ ਜ਼ਰੂਰ ਪ੍ਰਵਾਨ ਕਰਦੇ ਨੇ। ਸੋ ਇਸੇ ਤਰੀਕੇ ਨਾਲ ਹੁਣ ਜਿਹੜੇ ਮੈਂ ਤੁਹਾਡੇ ਨਾਲ ਸ਼ਬਦ ਸਾਂਝੇ ਕਰਨ ਲੱਗੀ ਹਾਂ, ਜੋ ਮੈਂ ਖੁਦ ਪਰਸਨਲੀ ardas ਕਰਦੀ ਹਾਂ, ਹਮੇਸ਼ਾ ਬੋਲਦੀ ਹਾਂ, ਠੀਕ ਹੈ। ਕਿਉਂਕਿ ਦੇਖੋ ਨਾ, ਕਈ ਵਾਰੀ ardas ਕਰਨ ਦਾ ਵੀ ਇੱਕ ਢੰਗ ਹੁੰਦਾ। ਦੇਖੋ ਜਿਵੇਂ ਇੱਕ ਦਫ਼ਤਰ ਦੇ ਵਿੱਚ ਆਪਾਂ ਜਾਂਦੇ ਹਾਂ, ਉਦਾਹਰਣ ਦੇ ਤੌਰ ਤੇ ਆਪਾਂ ਕਿਸੇ ਅਫਸਰ ਦੇ ਕੋਲ ਜਾਂਦੇ ਹਾਂ, ਆਪਾਂ ਅਫਸਰ ਦੇ ਮੂਹਰੇ ਅਗਰ ਤਣ ਕੇ ਆਕੜ ਕੇ ਖੜਾਂਗੇ ਤਾਂ ਉਹ ਆਪਾਂ ਨੂੰ ਕਹੇਗਾ ਕਿਵੇਂ ਖੜੇ ਹੋ। ਜਾਂ ਕਈ ਵਾਰੀ ਤੁਸੀਂ ਦੇਖਿਆ ਹੋਣਾ ਜਿਵੇਂ ਪੁਲਿਸ ਵਾਲੇ ਹਨਾ, ਤਾਂ ਉਹ ਅਫਸਰ ਦੇ ਮੂਹਰੇ ਅਗਰ ਬੰਦਾ ਖੜਾ ਹੋਵੇ ਤਾਂ ਛੋਟਾ ਪੁਲਿਸ ਵਾਲਾ ਕਹੇਗਾ ਵੀ ਖੜਨ ਦਾ ਤਰੀਕਾ ਸਹੀ ਕਰ ਆਪਣਾ, ਹਨਾ। ਤਾਂ ਜੇ ਆਪਾਂ ਨੀਵੇਂ ਹੋ ਕੇ ਖੜਦੇ ਹਾਂ, ਬੜਾ ਨਿਮਰਤਾ ਨਾਲ ਖੜਦੇ ਹਾਂ, ਤਾਂ ਉਹ ਸਾਡਾ ਕੰਮ ਜਿਹੜਾ ਛੇਤੀ ਕਰ ਦਿੰਦੇ ਨੇ। ਪਰ ਜੇ ਆਪਾਂ ਆਕੜ ਕੇ ਖੜਦੇ ਹਾਂ ਆਪਦੀ ਆਕੜ ਦੇ ਵਿੱਚ, ਫਿਰ ਉਹ ਸਾਡਾ ਜਿਹੜਾ ਕੰਮ ਆ ਉਹ ਛੇਤੀ ਨਹੀਂ ਕਰਦੇ। ਠੀਕ ਇਸੇ ਤਰੀਕੇ ਨਾਲ ਗੁਰੂ, ਇਹ ਨਹੀਂ ਮੈਂ ਕਹਿੰਦੀ ਵੀ ਪਰਮਾਤਮਾ ਫਿਰ ਸਾਡਾ ਜਿਹੜਾ ਕਾਰਜ ਉਹ ਨਹੀਂ ਕਰਦੇ, ਪਰ ਇੱਕ ਜਿਹੜੀ ਹੁੰਦੀ ਨਾ ਭਾਵਨਾ, ਇੱਕ ਪਿਆਰ, ਇੱਕ ਵੈਰਾਗ ਜਿਹੜਾ ਹੁੰਦਾ ਉਹ ਸਾਨੂੰ ਗੁਰੂ ਨਾਲ ਬਹੁਤ ਛੇਤੀ ਜੋੜਦਾ, ਉਹ ਸਾਡੀ ardas ਗੁਰੂ ਸਾਹਿਬ ਦੇ ਚਰਨਾਂ ਵਿੱਚ ਛੇਤੀ ਪਹੁੰਚਾਉਂਦਾ। ਸੋ ਕਿਹੜੇ ਸ਼ਬਦ ਬੋਲਣੇ ਨੇ? ਸਭ ਤੋਂ ਪਹਿਲਾਂ ਤੁਸੀਂ ਨਿਮਰਤਾ ਦੇ ਵਿੱਚ ਆਉਣਾ, ਜਦੋਂ ardas ਕਰਨੀ ਆ ਹੱਥ ਜੋੜਨੇ ਆ, ਸਿਰ ਹਮੇਸ਼ਾ ਨੀਵਾਂ ਰੱਖਣਾ ਤੇ ਅੱਡੀਆਂ ਜਿਹੜੀਆਂ ਨਾ ਹਮੇਸ਼ਾ ਜੋੜ ਕੇ ਰੱਖਣੀਆਂ। ਤੁਸੀਂ ਦੇਖਿਓ ਕਈ ਵਾਰ ਨਾ ਗੁਰੂ ਘਰ ਦੇ ਵਿੱਚ ਇੱਕ ਚੀਜ਼ ਨੋਟਿਸ ਕਰਿਓ, ਕਈ ਲੋਕ ਤਾਂ ਅੱਡੀ ਜੋੜ ਕੇ ਖੜਦੇ ਆ, ਮੂਹਰੋਂ ਚਾਹੇ ਪੈਰ ਖੁੱਲਾ ਹੋਵੇ ਅੱਡੀ ਜੋੜ ਕੇ ਖੜਦੇ ਆ, ਉਹ ਹੁੰਦੇ ਆ ਨਿਮਰਤਾ ਦੇ ਵਿੱਚ। ਤੇ ਜਿਹੜਾ ਹੁੰਦਾ ਆਕੜ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਉਹ ਲੱਤਾਂ ਖੋਲ ਕੇ ਖੜਦਾ, ਚੌੜਾ ਹੋ ਕੇ ਚੱਲਦਾ, ਤਾਂ ਉਹ ਆਪਣੇ ਹੀ ਹਉਮੈ ਦੇ ਵਿੱਚ ਹੁੰਦਾ। ਸੋ ਇਹ ਨਿਸ਼ਾਨੀ ਹੁੰਦੀ ਹੈ ਇੱਕ ਨਿਮਰਤਾ ਦੇ ਵਿੱਚ ਭਿੱਜੇ ਹੋਏ ਇਨਸਾਨ ਦੀ। ਸੋ ਤੁਸੀਂ ਹਮੇਸ਼ਾ ਹੱਥ ਜੋੜ ਕੇ, ਸਿਰ ਝੁਕਾ ਕੇ ਗੁਰੂ ਸਾਹਿਬ ਦੇ ਅੱਗੇ, ਅੱਡੀਆਂ ਜੋੜ ਕੇ ਗੁਰੂ ਸਾਹਿਬ ਦੇ ਅੱਗੇ ਖੜਨਾ ਨਿਮਰਤਾ ਦੇ ਵਿੱਚ। ਇਹ ਨਿਮ ਕਹਿੰਦੇ ਹੁੰਦੇ ਨਾ ਬਾਡੀ ਲੈਂਗੁਏਜ ਸਾਡੀ ਬਹੁਤ ਕੁਝ ਸਮਝਾ ਦਿੰਦੀ ਹੈ ਬੰਦੇ ਨੂੰ, ਤਾਂ ਬਾਡੀ ਲੈਂਗੁਏਜ ਵੀ ਸਾਡੀ ਜਿਹੜੀ ਨਿਮਰਤਾ ਵਾਲੀ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਨਿਮਰਤਾ ਦੇ ਵਿੱਚ ਆਉਣਾ, ਪੂਰੇ ਪਿਆਰ ਦੇ ਵਿੱਚ ਭਿੱਜ ਕੇ, ਵੈਰਾਗ ਦੇ ਵਿੱਚ ਭਿੱਜ ਕੇ, ਪੂਰੇ ਖੁੱਲ੍ਹ ਕੇ ਦਿਲ ਨਾਲ ਗੁਰੂ ਸਾਹਿਬ ਨਾਲ ਗੱਲ ਕਰਨੀ ਹੈ। ardas ਕਰਨ ਵੇਲੇ ਕਹਿਣਾ, ਹੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਗਦੀਆਂ ਜੋਤਾਂ ਵਾਲਿਓ, ਦਸਾਂ ਪਾਤਸ਼ਾਹੀ ਸਾਹਿਬ ਜੀਓ, ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਰਾਮਦਾਸ ਮਹਾਰਾਜ ਜੀ, ਅੱਖਾਂ ਜਿਹੜੀਆਂ ਉਹ ਆਪਾਂ ਉਸ ਟਾਈਮ ਬੰਦ ਰੱਖਣੀਆਂ। ਬੰਦ ਕਿਉਂ ਰੱਖਣੀਆਂ? ਬੰਦ ਰੱਖ ਕੇ ਗੁਰੂ ਸਾਹਿਬ ਦਾ ਧਿਆਨ ਕਰਨਾ ਤਾਂ ਆਪਾਂ ਨੂੰ ਇਹ ਮਹਿਸੂਸ ਹੁੰਦਾ ਵੀ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਖੜ੍ਹੇ ਹਾਂ, ਚਾਹੇ ਫਿਰ ਆਪਾਂ ਘਰੇ ਖੜ੍ਹ ਕੇ ardas ਕਰ ਰਹੇ ਹੋਈਏ ਵੀ ਗੁਰੂ ਸਾਹਿਬ ਜੀ ਮਹਾਰਾਜ ਜੀ ਜਗਦੀਆਂ ਜੋਤਾਂ ਵਾਲੇ। ਅੱਛਾ, ਇੱਕ ਚੀਜ਼ ਹੋਰ, ਕਿਸੇ ਵੀ ਗੁਰੂ ਨੂੰ ਧਿਆ ਸਕਦੇ ਹੋ। ਹੁਣ ਕਈ ਵਾਰੀ ਕਮੈਂਟ ਆ ਜਾਂਦੇ ਆ ਵੀ ਆਪਾਂ ਕਿਹੜੇ ਗੁਰੂ ਨੂੰ ਨਾਮ ਲੈ ਕੇ, ਦੇਖੋ ਸਾਰੀ ਇੱਕੋ ਹੀ ਜੋਤ ਹੈ, ਠੀਕ ਹੈ। ਉਹਨਾਂ ਦੇ ਅਲੱਗ-ਅਲੱਗ ਜਾਮਿਆਂ ਦੇ ਵਿੱਚ ਉਹ ਗੁਰੂ ਸਾਹਿਬ ਆਏ ਜ਼ਰੂਰ ਨੇ ਧਰਤੀ ਵਿੱਚ, ਕਿਉਂਕਿ ਆਪਾਂ ਨੂੰ ਕੁਝ ਬਹੁਤ ਕੁਝ ਸਿਖਾਉਣਾ ਸੀ ਉਹਨਾਂ ਨੇ, ਬਹੁਤ ਕੁਝ ਸਮਝਾਉਣਾ ਸੀ। ਹਰ ਜਾਮੇ ਦੇ ਵਿੱਚ ਗੁਰੂ ਸਾਹਿਬ ਜੀ ਨੇ ਸਾਨੂੰ ਕੋਈ ਨਾ ਕੋਈ ਸੰਦੇਸ਼ ਦਿੱਤਾ, ਕੋਈ ਨਾ ਕੋਈ ਸਿੱਖਿਆ ਦਿੱਤੀ ਹੈ। ਸੋ ਜੋਤ ਇੱਕੋ ਹੀ ਹੈ, ਠੀਕ ਹੈ। ਤੁਸੀਂ ਕਿਸੇ ਵੀ ਗੁਰੂ ਸਾਹਿਬ ਨੂੰ ਧਿਆ ਸਕਦੇ ਹੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਧਿਆ ਸਕਦੇ ਹੋ, ਦਸੇ ਪਾਤਸ਼ਾਹੀਆਂ ਸਾਹਿਬ ਨੂੰ ਧਿਆ ਸਕਦੇ ਹੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਧਿਆ ਸਕਦੇ ਹੋ, ਜੋ ਜਿਹਦੇ ਨਾਲ ਵੀ ਤੁਹਾਡੀ ਆਪਾਂ ਇਹ ਸਕਦੇ ਨਾ ਵੀ ਇੱਕ ਪ੍ਰੇਮ ਜਿਹੜੀ ਕੜੀ ਉਹ ਛੇਤੀ ਜੁੜਦੀ ਆ, ਤੁਸੀਂ ਜੋ ਤੁਹਾਡੀ ਇੱਛਾ। ਤੇ ਉਸ ਤੋਂ ਬਾਅਦ ਕਹਿਣਾ, ਗੁਰੂ ਸਾਹਿਬ ਜੀ ਮਹਾਰਾਜ ਜਗਦੀਆਂ ਜੋਤਾਂ ਵਾਲਿਓ, ਪਰਮਾਤਮਾ ਜੀ, ਹੋ ਸਕਦਾ ਹੈ ਮੈਨੂੰ ardas ਨਾ ਕਰਨੀ ਆਉਂਦੀ ਹੋਵੇ, ਹੋ ਸਕਦਾ ਹੈ ਮੈਨੂੰ ਮੰਗਣਾ ਨਾ ਆਉਂਦਾ ਹੋਵੇ, ਗੁਰੂ ਸਾਹਿਬ ਜੀ ਕਿਰਪਾ ਕਰਿਓ ਪਰਮਾਤਮਾ, ਅੱਜ ਜਦੋਂ ਤੁਸੀਂ ਕਿਸੇ ਨੂੰ ਦਾਤਾਂ ਵੰਡਣ ਵੇਲੇ ਆਪਣੀ ਮਿਹਰਾਂ ਵਾਲੀ ਝੋਲੀ ਖੋਲੋ, ਜਦੋਂ ਕਿਸੇ ਨੂੰ ਦਾਤਾਂ ਵੰਡਦੇ ਵਕਤ ਗੁਰੂ ਸਾਹਿਬ ਜੀ ਇੱਕ ਕਿਣਖਾ ਵੀ ਥੱਲੇ ਡਿੱਗ ਜਾਵੇ, ਉਹ ਡਿੱਗਿਆ ਹੋਇਆ ਇੱਕ ਕਿਣਖਾ ਹੀ ਮੇਰੀ ਝੋਲੀ ਪਾ ਦੇਣਾ। ਪਰਮਾਤਮਾ ਜੀ ਉਸ ਡਿੱਗੇ ਹੋਏ ਇੱਕ ਕਿਣਖੇ ਦੇ ਨਾਲ ਹੀ ਸਾਡੀ ਜ਼ਿੰਦਗੀ ਤਰ ਜਾਵੇਗੀ। ਵਾਹਿਗੁਰੂ ਜੀ ਤੁਹਾਡੇ ਬੱਚੇ ਹਾਂ, ਤੁਹਾਨੂੰ ਫਿਕਰ ਹੈ, ਤੁਸੀਂ ਦੇਣ ਵਾਲੇ ਹੋ, ਤੁਹਾਡਾ ਦਿੱਤਾ ਖਾਂਦੇ ਹਾਂ, ਜੋ ਕੁਛ ਹੈ ਪਰਮਾਤਮਾ ਸਭ ਕੁਛ ਤੁਹਾਡਾ ਹੀ ਦਿੱਤਾ ਹੋਇਆ ਹੈ। ਐ ਦਸੇ ਪਾਤਸ਼ਾਹੀ ਗੁਰੂ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾਤਾ ਜੀ, ਤੁਹਾਡਾ ਦਿੱਤਾ ਖਾਂਦੇ ਹਾਂ, ਤੁਹਾਡਾ ਦਿੱਤਾ ਪੀਂਦੇ ਹਾਂ, ਤੁਹਾਡਾ ਦਿੱਤਾ ਖਰਚਦੇ ਹਾਂ, ਤੁਹਾਡਾ ਹੀ ਦਿੱਤਾ ਹੰਢਾਉਂਦੇ ਹਾਂ। ਵਾਹਿਗੁਰੂ ਜੀ ਹਰ ਇੱਕ ਉਸ ਚੀਜ਼ ਲਈ ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ ਵਾਹਿਗੁਰੂ। ਹਮੇਸ਼ਾ ਤੁਸੀਂ ਆਪਣਾ ਬੱਚਾ ਸਮਝ ਕੇ ਅੰਗ ਸੰਗ ਸਹਾਈ ਹੋ ਕੇ ਹਰ ਕਾਰਜ ਸਵਾਰਿਆ ਗੁਰੂ ਸਾਹਿਬ ਜੀ, ਹਮੇਸ਼ਾ ਇਦਾਂ ਹੀ ਆਪਣੀ ਮਿਹਰ ਬਣਾਈ ਰੱਖਣਾ। ਜਦੋਂ ਆਪਾਂ ਇਸ ਤਰੀਕੇ ਨਾਲ ardas ਕਰਦੇ ਹਾਂ। ਅੱਛਾ, ਇੱਕ ਚੀਜ਼ ਹੋਰ ਜਿਹੜੀ ਤੁਸੀਂ ਜ਼ਰੂਰ ਬੋਲਣੀ ਹੈ, ਜਿਵੇਂ ਆਪਾਂ ਬਾਣੀ ਜਪਦੇ ਹਾਂ ਤਾਂ ਹਮੇਸ਼ਾ ਹੀ ardas ਜ਼ਰੂਰ ਕਰਿਆ ਕਰੋ। ਇੱਕ ਤਾਂ ਸ਼ੁਕਰਾਨੇ ਦੀ, ਜਦੋਂ ਆਪਾਂ ਬਾਣੀ ਜਪਦੇ ਹਾਂ, ਦੇਖੋ ਗੁਰੂ ਦੀ ਕਿਰਪਾ ਤੋਂ ਬਿਨਾਂ ਆਪਾਂ ਬਾਣੀ ਨਹੀਂ ਜਪ ਸਕਦੇ। ਵੀ ਵਾਹਿਗੁਰੂ ਜੀ ardas ਦੇ ਸ਼ੁਰੂ ਵਿੱਚ ਹੀ ਬੋਲਿਆ ਕਰੋ, ਵਾਹਿਗੁਰੂ ਜੀ ਤੁਹਾਡਾ ਲੱਖ ਲੱਖ ਸ਼ੁਕਰਾਨਾ ਵਾਹਿਗੁਰੂ ਪਰਮਾਤਮਾ, ਤੁਹਾਡੀ ਮਿਹਰ ਹੋਈ, ਤੁਸੀਂ ਆਪ ਸੇਵਾ ਕਰਾਈ, ਨਾਮ ਜਪਾਇਆ, ਬਾਣੀ ਪੜ੍ਹਾਈ, ਵਾਹਿਗੁਰੂ ਜੀ ਬਸ ਏਦਾਂ ਹੀ ਸੇਵਾ ਲੈਂਦੇ ਰਹਿਣਾ, ਏਦਾਂ ਹੀ ਕਿਰਪਾ ਕਰਦੇ ਰਹਿਣਾ, ਇਹ ਜ਼ਰੂਰ ਬੋਲਣਾ, ਠੀਕ ਹੈ। ਉਸ ਤੋਂ ਬਾਅਦ ਇੱਕ ਚੀਜ਼ ਹੋਰ ਜ਼ਰੂਰ ਬੋਲਣੀ, ਨਾਮ ਜ਼ਰੂਰ ਮੰਗਣਾ ਹੈ ਤੇ ਨਾਮ ਦਾ ਰਸ ਜ਼ਰੂਰ ਮੰਗਣਾ ਹੈ। ਜਦੋਂ ਆਪਾਂ ਨਾਮ ਮੰਗ ਲੈਂਦੇ ਹਾਂ, ਨਾਮ ਦਾ ਰਸ ਮੰਗ ਲੈਂਦੇ ਹਾਂ, ਤਾਂ ਸਮਝ ਲਓ ਆਪਾਂ ਗੁਰੂ ਨੂੰ ਮੰਗ ਲੈਂਦੇ ਹਾਂ। ਦੇਖੋ ਇੱਕ ਚੀਜ਼ ਸਮਝਣ ਵਾਲੀ ਆ, ਆਪਾਂ ਗੁਰੂ ਸਾਹਿਬ ਕੋਲੋਂ ਜੋ ਵੀ ਚੀਜ਼ ਮੰਗਦੇ ਹਾਂ ਸਾਨੂੰ ਜ਼ਰੂਰ ਮਿਲਦੀ ਆ, ਹਨਾ।
ਜੇ ਆਪਾਂ ਗੁਰੂ ਕੋਲੋਂ ਗੁਰੂ ਨੂੰ ਮੰਗਾਂਗੇ ਤੇ ਜਿਸ ਇਨਸਾਨ ਦੇ ਨਾਲ ਗੁਰੂ ਸਾਹਿਬ ਖੜੇ ਨੇ, ਉਸ ਨੂੰ ਕਦੇ ਕੋਈ ਦੁੱਖ, ਕੋਈ ਕਸ਼ਟ, ਕੋਈ ਮੁਸੀਬਤ ਆ ਸਕਦਾ? ਹਾਂ, ਗੁਰੂ ਸਾਹਿਬ ਟਾਈਮ ਟਾਈਮ, ਸਮੇਂ-ਸਮੇਂ ਤੇ ਸਾਨੂੰ ਪਰਖਦੇ ਜ਼ਰੂਰ ਦੇ ਨੇ, ਪਰ ਇਹ ਨਹੀਂ ਹੈਗਾਗਾ ਵੀ ਉਹ ਸਾਨੂੰ ਸਾਡਾ ਸਾਥ ਨਹੀਂ ਦਿੰਦੇ ਜਾਂ ਸਾਡੀ ਸੁਣਦੇ ਨਹੀਂ। ਹਮੇਸ਼ਾ ਗੁਰੂ ਸਾਹਿਬ ਸੁਣਦੇ ਨੇ, ਬਸ ਕਈ ਵਾਰੀ ਸਾਡਾ ਇਮਤਿਹਾਨ ਚੱਲ ਰਿਹਾ ਹੁੰਦਾ। ਸੋ ਭਰੋਸਾ ਰੱਖਿਆ ਕਰੋ, ਵਿਸ਼ਵਾਸ ਰੱਖਿਆ ਕਰੋ, ਇਸ ਨਿਮਰਤਾ ਦੇ ਨਾਲ ardas ਕਰਿਆ ਕਰੋ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ। ਹਮੇਸ਼ਾ ardas ਪਿਆਰ ਨਾਲ, ਸਹਿਜੇ ਨਾਲ, ਸਲੋ ਕਰਿਆ ਕਰੋ, ਸਪੀਡ ਦੇ ਵਿੱਚ ਨਾ ਕਰਿਆ ਕਰੋ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।